ਜ਼ਿਲ੍ਹਾ ਫਰੀਦਕੋਟ ਦੇ ਕੋਠੇ ਨਰੈਣਗੜ੍ਹ ਪਿੰਡ ਦੇ ਵਿੱਚ ਉਸ ਸਮੇਂ ਹਾਹਾਕਾਰ ਮਚ ਗਈ ਜਦੋਂ ਕਾਲੀ ਗੱਡੀ ਦੇ ਵਿੱਚ ਆਏ ਤਿੰਨ ਮੁੰਡਿਆਂ ਨੇ ਤੜਕਸਾਰ ਹੀ ਪਿੰਡ ਦੇ ਵਿੱਚ ਵੜ ਕੇ ਫਿਲਮੀ ਸਟਾਈਲ 'ਚ ਬਦਮਾਸ਼ੀ ਕੀਤੀ। ਐਨਾ ਹੀ ਨਹੀਂ ਜਨਾਬ, ਉਹਨਾਂ ਮੁੰਡਿਆਂ ਨੇ ਘਰ ਦੇ ਵਿੱਚ ਵੜ ਕੇ ਸ਼ਰੇਆਮ ਗੋਲੀਆਂ ਵੀ ਚਲਾ ਦਿੱਤੀਆਂ, ਜਿਸ ਦੌਰਾਨ 12 ਬੋਰ ਦੇ ਸ਼ਰਲੇ ਵੱਜਣ ਕਾਰਨ ਇਹ ਦੋ ਨੌਜਵਾਨ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ, ਜੋ ਕਿ ਹੁਣ ਫਰੀਦਕੋਟ ਸਿਵਲ ਹਸਪਤਾਲ ਦੇ ਵਿੱਚ ਦਾਖਲ ਨੇ। ਇਸ ਮੌਕੇ ਪੀੜਤ ਨੌਜਵਾਨਾਂ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਵੇਰੇ ਤੜਕਸਾਰ ਹੀ ਨੌਜਵਾਨਾਂ ਦੇ ਵੱਲੋਂ ਗੋਲੀਆਂ ਮਾਰ ਕੇ ਉਹਨਾਂ ਨੂੰ ਜ਼ਖਮੀ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਜ਼ਮੀਨੀ ਵਿਵਾਦ ਨੂੰ ਲੈ ਕੇ ਨੌਜਵਾਨਾਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ।
ਕੁਝ ਨਹੀਂ ਬਈ, ਤੜਕੇ ਗੱਡੀ ਲਿਆਈ ਨੋਵਾ ਬਾਰ ਮੂਹਰੇ, ਠੀਕ ਆ।
ਹੂੰ
ਨੋਵਾ ਤਿੰਨ ਚਾਰ ਜਾਣੇ ਸੀ, ਕਾਲੇ ਸ਼ੀਸ਼ੇ ਸੀ ਗੱਡੀ ਦੇ, ਠੀਕ ਆ।
ਹੂੰ
ਅਸੀਂ ਤਾਂ ਆਪਦੇ ਬੱਚਿਆਂ ਨੂੰ ਸਕੂਲ ਤੁਰਨ ਲੱਗੇ ਸੀਗੇ, ਉੱਠ ਕੇ ਅਜੇ ਬਸ ਉੱਠ ਕੇ ਬਾਹਰ ਹੀ ਨਿਕਲੇ ਸੀ ਤੇ ਉਹਨੇ ਪਹਿਲਾਂ ਤਾਂ ਗਾਲਾਂ ਗੂਲਾਂ ਕੱਢੀਆਂ, ਕਾਫੀ ਲਲਕਾਰੇ ਮਾਰੇ, ਠੀਕ ਆ।
ਹੂੰ।
ਬਾਅਦ 'ਚ ਉਹਨੇ ਬਾਹਰ ਉਤਰ ਕੇ, ਠੀਕ ਆ, ਤਕਰੀਬਨ ਉਤਰ ਕੇ ਕਾਫੀ ਗਾਲਾਂ ਗਾਲਾਂ ਗਾਲੀ ਗਲੋਚ ਜਿਹਾ ਕੀਤਾ। ਉਹ ਤੋਂ ਬਾਅਦ ਸਿੱਧਾ ਫਾਇਰ ਮਾਰਿਆ 12 ਬੋਰ ਦਾ ਜੀ। ਜੋ ਉਹ ਹਜੇ ਤੱਕ ਕੁਦਰਤੀ ਚਲੋ ਵੀ ਆਪ ਵੱਜਿਆ ਕਰਕੇ ਆਇਆ ਆਪਦੇ ਨੇ, ਅਸੀਂ ਡਿੱਗ ਪਏ ਵੀ ਦੁਬਾਰਾ ਨਾ ਮਾਰੇ, ਠੀਕ ਆ। ਮਾਰ ਕੇ ਫੇਰ ਗਾਲਾਂ ਕੱਢ ਕੇ ਫਿਰ ਗਿਆ।
ਕੌਣ ਸੀ ਬੰਦਾ?
ਉਹ ਪ੍ਰਨਾਮ ਬੋਰਡ ਦਾ ਮੁੰਡਾ ਜੀ, ਗੋਰਾ, ਕੋਈ ਬਾਹਰੋਂ ਬੂਹਰੋਂ ਆਇਆ।
ਤੇ ਕੋਈ ਰੰਜਿਸ਼ ਵਜ੍ਹਾ ਕੀ ਹੈ?
ਹਾਂ, ਰੰਜਿਸ਼ ਤਾਂ ਬਾਈ ਜੀ ਉਹ ਜ਼ਮੀਨ ਕਰਕੇ ਹੀ ਆ ਵੀ ਅਗਲਾ ਕਹਿੰਦਾ ਵੀ ਸਾਰੀ ਜ਼ਮੀਨ ਵਾਹ ਲਈਏ ਰਾਜੇ ਵਾਲੀ।
ਹੂੰ।
ਪਹਿਲਾਂ ਵੀ ਇਹ ਕ੍ਰਿਮੀਨਲ ਰਿਕਾਰਡ ਹੀ ਆ ਉਹਨਾਂ ਦਾ ਸਾਰਾ ਜੀ।
ਤੁਹਾਡਾ ਕੋਈ ਜ਼ਮੀਨ ਦਾ ਹੀ ਹੈ ਉਹਨਾਂ ਨਾਲ?
ਜ਼ਮੀਨ ਦਾ ਤਾਂ ਹਰੇ ਹੈ ਹੁੰਦਾ ਹੀ ਹੈ ਜੀ, ਜ਼ਮੀਨ ਦਾ ਹੀ ਹੈ, ਠੀਕ ਆ। ਕਾਫੀ ਟਾਈਮ ਤੋਂ ਚੱਲ ਰਿਹਾ। ਅਗਲਾ ਕਹਿੰਦਾ ਵੀ ਇਹ ਤਾਂ ਸਿਆਪਾ ਹੀ ਨਿਬੇੜਦੇ ਆ, ਠੀਕ ਆ। ਜਦੋਂ ਸਿੱਧਾ ਫਾਇਰ ਮਾਰਨਾ ਤਾਂ ਅਗਲਾ ਮਾਰਨ ਵਾਸਤੇ ਹੀ ਆਇਆ ਸੀ ਤਕਰੀਬਨ। ਉਹ ਤਾਂ ਸਾਰਿਆਂ ਨੂੰ ਪਤਾ, ਜਦੋਂ ਉਹਨਾਂ ਦਾ ਲਾਗਾ ਦੇਗਾ ਹੀ ਹੈ ਨਹੀਂ ਸਾਡੇ ਰਾਹ 'ਤੇ, ਗੱਲ ਹੀ ਖਤਮ ਹੈ।
ਗੱਲਬਾਤ ਮਾੜੀ ਮੋਟੀ ਜਿਹੀ ਬਹਿਸ ਹੋਈ ਜੀ ਤੇ ਉਹ ਆਂਦਾ ਮੈਂ ਤੁਹਾਡੇ ਘਰੇ ਹੀ ਆਉਣਾ।
ਹੂੰ ਹੂੰ
ਆਪਣੇ ਬਿਲਕੁਲ ਘਰ ਦੇ ਸਾਹਮਣੇ ਆ ਕੇ ਜੀ ਉਹਨੇ ਕਹਿੰਦਾ ਤੁਹਾਨੂੰ ਮੈਂ ਮਾਰਨਾ ਤੇ ਸਿੱਧਾ ਫਾਇਰ ਆ ਕੇ ਕਰਤਾ ਜੀ ਉਹਨੇ।
ਹੂੰ।
ਫਾਇਰ ਕਰਕੇ ਆਂਦਾ ਮੈਂ ਤਾਂ ਕਹਿੰਦਾ ਬਾਹਰ ਉੱਠ ਜਾਣਾ, ਗਾਲਾਂ ਗੂਲਾਂ ਕੱਢੀਆਂ ਜੀ।
ਕੀ ਰੰਜਿਸ਼ ਕੀ ਹੈ, ਵਜ੍ਹਾ ਰੰਜਿਸ਼ ਕੀ ਹੈ?
ਰੰਜਿਸ਼ ਜੀ ਪਹਿਲਾਂ ਜ਼ਮੀਨ ਦਾ ਸੀਗਾ, ਉਹ ਨਿਬੜਿਆ ਸੀਗਾ ਜੀ।
ਹੂੰ।
ਉਹ ਬਾਹਰ ਗਿਆ ਹੋਇਆ ਸੀਗਾ, ਹੁਣ ਦੁਬਾਰਾ ਉਹ ਹੁਣ ਆਇਆ ਜੀ।
ਅੱਛਾ, ਰੌਲਾ ਤੁਹਾਡਾ ਪਹਿਲਾਂ ਜ਼ਮੀਨ ਦਾ ਸੀਗਾ?
ਹਾਂ ਜੀ। ਉਹ ਪਹਿਲਾਂ ਸੀ, ਉਹ ਨਿਬੜ ਗਿਆ ਸੀਗਾ ਜੀ।
ਤੁਹਾਡੇ ਹੱਕ ਚ ਹੋ ਗਈ ਸੀ?
ਹਾਂ, ਨਹੀਂ, ਉਹਨਾਂ ਦੇ ਹੱਕ 'ਚ ਸੀਗੀ।
ਅੱਛਾ।
ਹਾਂ ਜੀ।
ਤੇ ਹੁਣ?
ਲਈ ਸੀਗੀ, ਉਹਨਾਂ ਦੇ ਹੱਕ 'ਚ ਹੋ ਗਈ ਸੀ, ਉਹ ਨਿਬੜ ਗਿਆ ਸੀਗਾ ਜੀ।
ਅੱਛਾ।
ਇਹ ਹੁਣ ਦੁਬਾਰਾ ਹੁਣ ਆਇਆ ਸੀ ਉਹ ਤੋਂ ਬਾਅਦ 'ਚ।
ਕੌਣ ਬੰਦਾ ਕੌਣ ਹੈ?
ਇਹ ਪ੍ਰਨਾਮ ਸਿੰਘ ਦਾ ਮੁੰਡਾ ਜੀ, ਗੋਰਾ।
ਕੀ ਮੰਗ ਕਰਦੇ ਹੋ ਤੁਸੀਂ?
ਸਾਨੂੰ ਤਾਂ ਇਨਸਾਫ ਦੀ ਮੰਗ ਚਾਹੀਦੀ ਹੈ ਜੀ।
ਉਧਰ ਮੌਕੇ ਤੇ ਪਹੁੰਚ ਕੇ ਪੁਲਿਸ ਨੇ ਘਟਨਾ ਦਾ ਜਾਇਜ਼ਾ ਲਿਆ ਅਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਇੱਕ ਇਤਲਾਹ ਮਿਲੀ ਆ, ਕੋਠੇ ਨਰਾਇਣਗੜ੍ਹ ਆ, ਮਾਉਂਟ ਲਿਟਰਾ ਸਕੂਲ ਦੇ ਬੈਕ ਸਾਈਡ ਆ, ਉੱਥੇ ਕੀ ਫਾਇਰਿੰਗ ਦੀ ਇਤਲਾਹ ਮਿਲੀ ਆ। 12 ਬੋਰ ਨਾਲ ਫਾਇਰ ਹੋਇਆ ਤੇ ਦੋ ਬੰਦੇ ਇੰਜਰਡ ਹੋਏ ਆ। ਉਹਨਾਂ ਨੂੰ ਇੰਜਰਡ ਜਿਹੜੇ ਹੈਗੇ ਆ, ਦਾਖਲ ਕਰਾਤਾ ਮੈਡੀਕਲ ਕਾਲਜ ਚ। ਉਹ ਜਿੱਦਾਂ ਸਟੇਟਮੈਂਟ ਲਿਖਾਉਂਦੇ, ਉਹ ਕਾਰਵਾਈ ਕਰ ਰਹੇ ਆ।
ਸਰ, ਵਜ੍ਹਾ ਕੀ ਦੱਸੀ ਜਾਏ?
ਵਜ੍ਹਾ ਕੋਈ ਉਹਨਾਂ ਦਾ ਕੋਈ ਲੜਾਈ ਝਗੜਾ ਹੋਇਆ, ਉਹ ਮਾਮੂਲੀ ਤਕਰਾਰ ਕੋਈ ਹੋਇਆ ਉਹਨਾਂ ਦਾ, ਉਹਦੇ ਵਿੱਚ ਉਹਨਾਂ ਨੇ ਕੋਈ ਫਾਇਰ ਚਲਾਤਾ ਦੂਸਰੀ ਪਾਰਟੀ ਨੇ।
ਸਰ, ਜਿਹੜੇ ਜ਼ਖਮੀ ਹੋਏ ਆ, ਉਹਨਾਂ ਦੇ ਕਿੱਥੇ ਕਿੱਥੇ ਗਨ ਫਾਇਰ ਹੋਏ?
ਨਹੀਂ, ਉਹ ਹਜੇ ਦੂਰ ਹੀ ਸੀ, ਫਾਇਰ ਦੂਰ ਤੇ ਹੋਇਆ, ਕੋਈ ਐਡਾ ਨਹੀਂ ਹੈਗਾ, ਉਹਨਾਂ ਦਾ ਕੋਈ ਇੰਜਰੀ ਹੈ ਨਹੀਂ ਕੋਈ।
ਹੁਣ ਕੀ ਪੁਲਿਸ ਕਰਦੇ?
ਅਜੇ ਉਹ ਉਹਨਾਂ ਦੀ ਸਟੇਟਮੈਂਟ ਲੈਂਦੇ ਆ, ਜਿੱਦਾਂ ਕੋਈ ਉਹ ਸਟੇਟਮੈਂਟ ਲਿਖਾਉਂਦੇ ਉਸ ਹਿਸਾਬ ਨਾਲ ਕਾਰਵਾਈ ਕਰ ਦਿੰਦੇ।
ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਪੀੜਤਾਂ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। ਅਜਿਹੇ 'ਚ ਦੇਖਣਾ ਹੋਵੇਗਾ ਕਿ ਪੁਲਿਸ ਫਰਾਰ ਹੋਏ ਮੁਲਜ਼ਮਾਂ ਨੂੰ ਕਦੋਂ ਤੱਕ ਫੜ ਕੇ ਸਲਾਖਾਂ ਪਿੱਛੇ ਸੁੱਟਦੀ ਹੈ। Haqeeqat TV Punjabi ਲਈ ਫਰੀਦਕੋਟ ਤੋਂ ਗੁਰਜੀਤ ਰੋਮਾਣਾ ਦੀ ਰਿਪੋਰਟ।